ਇਹ ਅੱਜ ਸਾਡੇ ਨੋਟਿਸ ਵਿੱਚ ਆਈ ਹੈ ਗੱਲ ਜੋਬਨ ਸਿੰਘ ਸਨ ਆਫ ਲਖਵਿੰਦਰ ਸਿੰਘ ਇਹ ਪਿੰਡ ਕਾਕੜ ਦਾ ਰਹਿਣ ਵਾਲਾ ਸੀਗਾ ਤੇ ਇਹ ਬੁੱਪਰਾਏ ਬਾਜ ਸਿੰਘ ਨੇੜਿਓਂ ਜਿਹੜੀ ਸੜਕ ਨੰਗਰੀ ਆ ਉੱਥੇ ਇਹ ਟਰੈਕਟਰ ਤੇ ਮਿੱਟੀ ਮੁੱਟੀ ਪਾਉਣ ਦਾ ਕੰਮ ਕਰਦਾ ਉਹਦੇ ਨਾਲ ਹੀ ਜਿਹੜਾ ਗਰਦਿਆਲ ਸਿੰਘ ਜਿਹੜਾ ਵਾ ਉਹ ਉਹਦਾ ਡੇਰਾ ਆ ਉੱਥੇ ਇਹਦੇ ਉੱਥੇ ਉਹਦੀ ਜਿਹੜੀ ਬੇਟੀ ਆ ਸੁਖਬੀਰ ਕੌਰ ਉਹਨਾਂ ਨਾਲ ਇਹਦੇ ਜਿਹੜੇ ਆ ਪ੍ਰੇਮ ਸਬੰਧ ਬਣ ਗਏ ਸੀ ਤੇ ਇਸ ਗੱਲ ਦਾ ਜਿਹੜਾ ਗਰਦਿਆਲ ਸਿੰਘ ਆ ਉਹ ਅਮਰੋਧ ਕਰਦਾ ਸੀਗਾ ਤੇ ਅੱਜ ਉਹਨੇ 23 11 ਦੇ ਨਾਲ ਜਿਹੜਾ ਇਹਨਾਂ ਦੋਵਾਂ ਦਾ ਕਤਲ ਕਰ ਦਿੱਤਾ ਜਿਸ ਬੰਦ ਦੇ ਵਿੱਚ ਥਾਣੇ ਲੋਕੋ ਕੇ 124 ਨੰਬਰ ਜਿਹੜਾ ਮੁਕੱਦਮਾ ਵਾ 103 ਬੀ ਐਨਐਸ ਦੇ ਵਿੱਚ ਜਿਹੜਾ ਦਰਜ ਕਰਕੇ ਤੇ ਤਫਤੀਸ਼ ਕੀਤੀ ਜਾ ਰਹੀ ਹੈ ਸਰ ਕੁੜੀ ਦੀ ਮੁੰਡੇ ਉਮਰ ਕਿੰਨੀ ਸੀ ਮੁੰਡੇ ਦੀ ਉਮਰ ਕਿੰਨੀ ਸੀ ਜੀ ਇਹ ਆਪਣੇ ਲੜਕੀ ਦੀ ਜਿਹੜੀ ਹੈ 22-23 ਸਾਲ ਆ ਤੇ ਲੜਕੇ ਦੀ 24-25 ਸਾਲ ਉਮਰ ਦੇ ਹੈ ਗਰੀਬ ਇਹਨਾਂ ਦੀ ਹੈਗੀ ਠੀਕ ਹੈ ਜੀ ਸਰ ਕਿੰਨੇ ਚੇ ਤੋਂ ਪ੍ਰੇਮ ਸੰਬੰਧ ਸੀ ਇਹਨਾਂ ਦੇ ਜੀ ਇਹ ਪਰਿਵਾਰ ਨੂੰ ਵੀ ਇਸ ਬਾਰੇ ਜਿਹੜਾ ਵਾ ਇੱਕ ਤਰੀਕ ਨੂੰ ਹੀ ਪਤਾ ਲੱਗਾ ਉਸ ਤੋਂ ਪਹਿਲਾਂ ਜਿਹੜਾ ਵਾ ਉਹਨਾਂ ਕੋਲੇ ਕੋਈ ਜਾਣਕਾਰੀ ਨਹੀਂ ਸੀ ਬਾਕੀ ਤਫਤੀਸ਼ ਦੇ ਵਿੱਚ ਇਹ ਗੱਲਾਂ ਸਾਹਮਣੇ ਆਉਣਗੇ ਸਰ ਦੋਸ਼ੀ ਸੀ ਮੌਕੇ ਤੇ ਫਰਾਰ ਹੋ ਗਿਆ ਸੀ ਕਿਵੇਂ ਗ੍ਰਿਫਤਾਰ ਹੋਇਆ ਜੀ ਆਹ ਦੋਸ਼ੀ ਰਾਉਂਡ ਅਪ ਹੋ ਗਿਆ ਸਾਡੇ ਕੋਲੇ ਉਹ ਨੰਗਾ ਹੀ ਨਾ ਪੁੱਛ ਗਿਸ਼ ਕਰਕੇ ਵੀ ਉਹਨੇ ਵਾਰਦਾਤ ਕਿਵੇਂ ਕੀਤੀ ਆ ਕਿਉਂ ਕੀਤੀ ਆ ਤੇ ਜਿਹੜਾ ਵਾ ਸੱਚ ਸਾਹਮਣੇ ਲਿਆਂਦਾ ਜਾਊ ਸਰ ਇਸ ਵਾਰਦਾਤ ਦੇ ਵਿੱਚ ਇਕੱਲਾ ਦੋਸ਼ੀ ਇਕੋ ਸੀ ਲੜਕੀ ਦਾ ਬਾਪ ਸੀ ਕਰਕੇ ਜਾਂ ਹੋਰ ਵੀ ਲੋਕ ਨਹੀਂ ਅ ਫਿਲਹਾਲ ਤੇ ਸਾਨੂੰ ਜੋ ਮੋਡਲੀ ਜਾਂਚ ਤੋਂ ਪਤਾ ਲੱਗਦਾ ਕਿ ਇਹਨੇ ਇਕੱਲੇ ਨਹੀਂ ਗੱਲ ਕੀਤੀ ਆ ਠੀਕ ਪਰ ਫਿਰ ਵੀ ਤੂ ਤੀਜੇ ਦਿਨ ਜੇ ਕੋਈ ਹੋਰ ਦੋਸ਼ੀ ਹੋਇਆ ਤੇ ਉਹਨੂੰ ਵੀ ਗ੍ਰਿਫਤਾਰ ਕੀਤਾ ਜਾਵੇ ਸਰ ਮੁੰਡਾ ਇੱਥੇ ਕਿੱਦਾਂ ਆਇਆ ਸੀ ਕੁੜੀ ਨੂੰ ਮਿਲਣ ਵਾਸਤੇ ਆਇਆ ਸੀ ਜਾਂ ਇਹਨਾਂ ਵੱਲੋਂ ਬੁਲਾਇਆ ਗਿਆ ਸੀ ਕੀ ਕਿੱਦਾਂ ਹੋਇਆ ਸਾਰਾ ਇਹ ਹੁਣ ਤਫਤੀਸ਼ ਦਾ ਪਾਰਟ ਹੈਗਾ ਆ ਇਹਦੇ ਬਾਰੇ ਹੁਣ ਤੁਹਾਨੂੰ ਅਸੀਂ ਕਲੀਅਰ ਨਹੀਂ ਦੱਸ ਸਕਦੇ ਜੀ ਤੇ ਇਹ ਮਲਜ਼ਮ ਕੋਲੋਂ ਜਿਹੜਾ ਵਾ ਡੰਗਾਈ ਨਾ ਪੁੱਛ ਕੇ ਇਸ ਕਰਕੇ ਤੇ ਇਹ ਪਤਾ ਕਰਾਂਗੇ